ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਹਾਂ ਤੁਹਾਡਾ ਮਨਪ੍ਰੀਤ ਰਾਂਦਿਓ। ਅੱਜ ਪਿੰਡ ਭੌਰਲੇ ਵਿਖੇ ਪਹੁੰਚੇ ਹਾਂ, ਜਿੱਥੇ ਨੌਜਵਾਨ ਜੋ ਕਿ ਫੌਜ ਦੇ ਵਿੱਚ ਰਿਟਾਇਰ ਹੋਏ ਨੇ, ਇੱਕ ਯੋਗ ਉਪਰਾਲਾ ਕਰਨ ਜਾ ਰਹੇ ਨੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਇੱਕ ਜਿਹੜਾ ਫੌਜੀ ਆ, ਸਰਹੱਦਾਂ ਦੇ ਉੱਤੇ ਲੜਦਾ, ਰਾਖੀ ਕਰਦਾ, ਮਾਈਨਸ ਜ਼ੀਰੋ ਦੇ ਵਿੱਚ, ਬਰਫਾਂ ਦੇ ਵਿੱਚ ਵੀ ਦੇਸ਼ ਦੀ ਰਾਖੀ ਲਈ ਕਦੇ ਵੀ ਕੁਰਬਾਨੀ ਦੇਣ ਤੋਂ ਨਹੀਂ ਟਲਦਾ। ਤੇ ਅੱਜ ਜੇ ਅਸੀਂ ਨੀਂਦ ਆਰਾਮ ਦੀ ਸੌਂਦੇ ਹਾਂ ਤਾਂ ਇਹਨਾਂ ਫੌਜੀ ਭਰਾਵਾਂ ਕਰਕੇ ਸੌਂਦੇ ਹਾਂ। ਰਿਟਾਇਰ ਹੋਣ ਤੋਂ ਬਾਅਦ ਇੱਕ ਯੋਗ ਉਪਰਾਲਾ ਕਰਦੇ, ਇੱਕ ਅਨੋਖਾ ਉਪਰਾਲਾ ਕਰਦੇ ਕਿ ਇਹਨਾਂ ਦੇ ਇੱਕ ਮਨ ਦੇ ਵਿੱਚ ਹੁੰਦੀ ਆ, ਜਦੋਂ ਸਾਡੀ ਰਿਟਾਇਰਮੈਂਟ ਹੋਵੇ, ਅਸੀਂ ਸਮਾਜ ਦੇ ਵਿੱਚ ਜਾ ਕੇ ਕੋਈ ਚੰਗਾ ਕੰਮ ਕਰੀਏ। ਇਸ ਕਰਕੇ ਇਹ ਪਿੰਡ ਭੌਰਲੇ ਦਾ ਰਿਟਾਇਰ ਫੌਜੀ ਆ, ਜਿਨੇ ਇੱਥੇ ਇੱਕ ਵਿਸ਼ੇਸ਼ ਤੌਰ ਤੇ ਖਾਸ ਉਪਰਾਲਾ ਕੀਤਾ। ਆਓ ਗੱਲਬਾਤ ਕਰਦੇ ਹਾਂ। ਆਪਣੇ ਪ੍ਰਗਟ ਸਿੰਘ ਜੀ ਜੁੜੇ ਨੇ। ਇੱਕ ਯੋਗ ਉਪਰਾਲਾ ਜਿਹੜਾ ਫੌਜੀ ਵੱਲੋਂ ਕੀਤਾ ਜਾ ਰਿਹਾ, ਰਿਟਾਇਰਮੈਂਟ ਹੋ ਕੇ ਆਏ ਨੇ, ਤੇ ਇਹ ਉਪਰਾਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਜੀ। 24 ਸਾਲ ਇਹਨਾਂ ਨੇ ਬਾਰਡਰ ਤੇ ਡਿਊਟੀ ਦਿੱਤੀ, ਬਹੁਤ ਖੂਬੀ ਨਾਲ ਡਿਊਟੀ ਨਿਭਾਈ ਤੇ ਪਿੰਡ ਦੇ ਵਿੱਚ ਵੀ ਫੁੱਟਬਾਲ ਦਾ ਟੂਰਨਾਮੈਂਟ ਬੱਚਿਆਂ ਨੂੰ ਉਤਸ਼ਾਹਤ ਕੀਤਾ। ਪਹਿਲਾਂ ਬੱਚਿਆਂ ਨੂੰ ਫੁੱਟਬਾਲ ਦੇ ਨਾਲ ਪ੍ਰੇਰਿਤ ਕਰਕੇ ਬੱਚਿਆਂ ਨੂੰ ਨਸ਼ੇ ਤੋਂ ਮੁਕਤ ਕੀਤਾ ਤੇ ਇਹਨਾਂ ਦਾ ਇੱਥੇ ਬਹੁਤ ਵਧੀਆ ਉਪਰਾਲਾ ਜਿਹੜਾ ਲਾ ਕੇ ਆਪਣੇ ਆਲਣੇ ਲਾ ਕੇ ਪਿੰਡ ਦੇ ਵਿੱਚ ਪੰਛੀਆਂ ਨੂੰ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਜੀ, ਪੰਛੀਆਂ ਨੂੰ ਜਿਹੜੇ ਪਿੰਜਰੇ ਲਾ ਰਹੇ ਨੇ ਜੀ।
ਸਰਪੰਚ ਸਾਹਿਬ, ਇਹ ਜਿਹੜੇ ਆਲਣੇ ਨੇ ਆਪਾਂ ਲਗਾ ਤਾਂ ਰਹੇ ਹਾਂ, ਪਰ ਜਿਹੜਾ ਮੇਨ ਚੀਜ਼ ਆ ਵੀ ਇਹ ਜਿਹੜੇ ਜਾਨਵਰ ਨੇ ਨਾ, ਪੰਛੀ ਨੇ, ਇਹ ਉਹਨਾਂ ਦੇ ਵਿੱਚ ਦਰਖਤਾਂ 'ਚ ਰਹਿਣਾ ਚਾਹੁੰਦੇ ਨੇ। ਦਰਖਤਾਂ ਪ੍ਰਤੀ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲਾਂ ਤਾਂ ਅੱਗੇ ਜੀ ਕੱਚੇ ਮਕਾਨ ਹੁੰਦੇ ਸੀ, ਮਕਾਨਾਂ ਦੇ ਵਿੱਚ ਹਰੇਕ ਦੇ ਚਿੜੀਆਂ ਜਾਨਵਰ ਰਹਿੰਦੇ ਸੀ। ਹੁਣ ਲੋਕਾਂ ਦੇ ਮਕਾਨ ਪੱਕੇ ਹੋ ਗਏ ਤੇ ਜਾਨਵਰਾਂ ਨੂੰ ਰਹਿਣ ਨੂੰ ਕੋਈ ਜਗ੍ਹਾ ਨਹੀਂ ਰਹੀ। ਜਾਨਵਰ ਪਿੰਜਰਿਆਂ ਦਾ ਉਪਰਾਲਾ ਬਹੁਤ ਵਧੀਆ ਜੀ ਇਹਨਾਂ ਦਾ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਦਾ ਐਡਾ ਮਾਣ ਪਿੰਡ ਨੂੰ ਵੀ ਬਖਸ਼ਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਜ ਕੀ ਗ੍ਰਾਮ ਪੰਚਾਇਤ ਵੱਲੋਂ ਇਸ ਫੌਜੀ ਦਾ ਮਾਨ ਸਨਮਾਨ ਵੀ ਕੀਤਾ ਜਾ ਰਿਹਾ?
ਬਿਲਕੁਲ ਜੀ, ਇਹਨਾਂ ਦਾ ਮਾਨ ਸਨਮਾਨ ਪੰਚਾਇਤ ਵੱਲੋਂ, ਸਾਰੀ ਪੰਚਾਇਤ ਹਾਜ਼ਰ ਆ, ਸਾਰਾ ਨਗਰ ਹਾਜ਼ਰ ਹੈ। ਇਹਨਾਂ ਨੂੰ ਸਨਮਾਨ ਪਿੰਡ ਵੱਲੋਂ ਕੀਤਾ ਜਾਊਗਾ ਜੀ, ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾਊਗਾ।
ਸਾਡੇ ਨਾਲ ਚੇਅਰਮੈਨ ਜੁੜੇ ਨੇ। ਚੇਅਰਮੈਨ ਸਾਹਿਬ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਆ ਜੀ। ਇਹ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਸਾਡਾ ਜਿਹੜਾ ਨਗਰ ਹੈ, ਇਹ ਐਸੀ ਜਗ੍ਹਾ ਤੇ ਉੱਤੇ ਸਥਿਤ ਹੈ ਵੀ ਇੱਥੇ ਰੇਲ ਗੱਡੀਆਂ ਬਹੁਤ ਲੰਘਦੀਆਂ ਨੇ, ਹਾਈ ਸਪੀਡ ਰੇਲ ਗੱਡੀਆਂ ਲੰਘਦੀਆਂ ਨੇ, ਜਿਨ੍ਹਾਂ ਦੀ ਮਤਲਬ ਖੜਾਕ ਨਾਲ, ਜਿਨ੍ਹਾਂ ਦੇ ਖੜਕੇ ਨਾਲ ਮਤਲਬ ਸਾਡੇ ਇੱਥੇ ਜਾਨਵਰ ਬਹੁਤ ਘੱਟ ਰੁਕਦੇ ਨੇ, ਖਾਸ ਕਰ ਮੇਰੇ ਖਿਆਲ ਮੁਤਾਬਕ ਮੋਰ ਤਾਂ ਸਾਡੇ ਪਿੰਡ ਦੇ ਬੱਚਿਆਂ ਨੇ ਕਦੇ ਦੇਖਿਆ ਹੀ ਨਹੀਂ। ਇਹ ਬਹੁਤ ਵਧੀਆ ਉਪਰਾਲਾ ਹੈ। ਦੇਖੋ, ਉਹ ਚੀਜ਼ਾਂ ਤਾਂ ਵੱਡੀਆਂ ਨਹੀਂ ਆ ਸਕਦੀਆਂ, ਲੇਕਿਨ ਇਹਦੇ ਨਾਲ ਛੋਟੀਆਂ ਹਰੀਆਂ ਚਿੜੀਆਂ, ਨੀਲੀਆਂ ਚਿੜੀਆਂ, ਰੰਗ ਬਰੰਗੀਆਂ ਚਿੜੀਆਂ, ਜਿਨ੍ਹਾਂ ਨੂੰ ਚਾਈਨਾ ਡੋਰ ਵਗੈਰਾ ਦਾ ਨੁਕਸਾਨ ਹੈ, ਜਿਹੜੀਆਂ ਚਾਈਨਾ ਡੋਰ ਨਾਲ ਮਰਦੀਆਂ ਨੇ, ਉਹ ਬਚ ਕੇ ਇਹ ਆਲ੍ਹਣਿਆਂ ਦੇ ਵਿੱਚ ਜਿਹੜੀਆਂ ਨੇ ਉਹ ਬਚ ਜਾਣਗੀਆਂ। ਬਹੁਤ ਵਧੀਆ ਉਪਰਾਲਾ ਹੈ। ਅਸੀਂ ਆਪਣੇ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦਿੰਦੇ ਹਾਂ। ਪਰਸੋਂ ਦੇ ਲੱਗੇ ਹੋਏ ਨੇ, ਮੈਂ ਇਹਨਾਂ ਦੇ ਨਾਲ ਪਰਸੋਂ ਦਾ ਹੀ ਲੱਗਿਆ ਹੋਇਆ। ਜਿੰਨੀ ਕੁ ਸਾਤੋਂ ਅਸੀਂ ਮਤਲਬ ਸਿਆਣੇ ਬੰਦੇ ਹਾਂ, ਜਿੰਨੀ ਕੁ ਹਿੰਮਤ ਕਰ ਸਕਾਂਗੇ ਉਨੀ ਇਹਨਾਂ ਦੇ ਨਾਲ ਸਹਿਯੋਗ ਦਿਆਂਗੇ।
ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਨੌਜਵਾਨ ਆ ਫੌਜੀ, ਇਹਦੇ ਮਨ ਦੀ ਤਮੰਨਾ ਸੀਗੀ ਕਿ ਵੀ ਮੈਂ ਜਾਨਵਰਾਂ ਨੂੰ ਇੱਥੇ ਪਿੰਡ ਦੇ ਵਿੱਚ ਲੈ ਕੇ ਆਵਾਂ, ਹਨਾ? ਜਿਵੇਂ ਕਿ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਦੱਸਿਆ ਕਿ ਮੋਰ ਪੰਛੀ ਇਹ ਰੇਲ ਗੱਡੀ ਕਰਕੇ ਆਉਂਦੇ ਨਹੀਂ ਹੈਗੇ, ਹਨਾ? ਇੱਕ ਹੋਰ ਵੀ ਅਸੀਂ ਦੇਖਦੇ ਹਾਂ ਕਿ ਵੀ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਚਾਈਨਾ ਡੋਰ ਆ, ਉਹਦੇ ਨਾਲ ਇਹਨਾਂ ਦੇ ਫੰਗ ਕੱਟੇ ਜਾਂਦੇ ਨੇ ਜੀ, ਹਨਾ, ਤੇ ਲੱਤਾਂ ਕੱਟੀਆਂ ਜਾਂਦੀਆਂ ਨੇ।
ਬਿਲਕੁਲ।
ਉਹਨਾਂ ਨੂੰ ਲੋਕਾਂ ਨੂੰ ਕਿਵੇਂ ਸੁਚੇਤ ਕਰਨਾ ਚਾਹੁੰਦੇ ਹੋ, ਬੱਚਿਆਂ ਨੂੰ, ਜਾਂ ਚਾਈਨਾ ਡੋਰ ਦੇ ਉੱਤੇ ਕਿਵੇਂ ਪਾਬੰਦੀ ਲੱਗਣੀ ਚਾਹੀਦੀ ਆ?
ਅਸੀਂ ਤਾਂ ਜੀ ਦੇਖੋ ਇਹ ਗੱਲ ਕਹਿੰਦੇ ਆ ਵੀ ਚਾਈਨਾ ਡੋਰ ਹੇਠਲੇ ਲੈਵਲ ਤੋਂ ਲੈ ਕੇ ਉੱਪਰ ਤੱਕ, ਮੁੱਖ ਮੰਤਰੀ ਤੱਕ, ਪ੍ਰਧਾਨ ਮੰਤਰੀ ਤੱਕ, ਥੱਲੇ ਲੈਵਲ ਤੋਂ ਲੈ ਕੇ ਪੰਚ ਤੱਕ, ਕੋਈ ਵੀ ਪਿੰਡ ਦਾ ਨੁਮਾਇੰਦਾ, ਉਹ ਜੇ ਕੋਈ ਚਾਈਨਾ ਡੋਰ ਵੇਚਦਾ ਹੈ ਜਾਂ ਕੋਈ ਵੀ ਚਾਈਨਾ ਡੋਰ ਰੱਖਦਾ ਜਾਂ ਪਤਾ ਲੱਗਦੀ ਹੈ, ਉਹਦਾ ਬਕਾਇਦਾ ਪਿੰਡ 'ਤੇ ਸ਼ੁਰੂ ਹੋਣਾ ਚਾਹੀਦਾ, ਉਹਦਾ ਮਤਲਬ ਉਹਦਾ ਬਾਈਕਾਟ ਹੋਣਾ ਚਾਹੀਦਾ। ਚਾਈਨਾ ਡੋਰ ਬਹੁਤ ਘਾਤਕ ਚੀਜ਼ ਹੈ। ਚਾਈਨਾ ਡੋਰ ਹਰ ਹਾਲਤ 'ਚ ਜੇ ਕਿਸੇ ਬੰਦੇ ਨੂੰ ਪਤਾ ਲੱਗਦਾ ਤਾਂ ਉਹਨਾਂ ਦਾ ਫਰਜ਼ ਹੈ ਉਹ ਮੋਹਤਬਰ ਸਰਪੰਚ ਸਾਹਿਬ ਨੂੰ ਦੱਸਣ, ਸਰਪੰਚ ਸਾਹਿਬ ਉਹਨਾਂ ਉੱਤੇ ਐਕਸ਼ਨ ਲੈਣ। ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਹਰ ਬੰਦੇ ਦਾ ਇੱਕ ਨਾ ਪਰਪਸ ਆਫ ਲਿਵਿੰਗ ਹੁੰਦਾ, ਪਰਪਸ ਆਫ ਲਿਵਿੰਗ ਉਹ ਬੰਦੇ ਨੇ ਇੱਕ ਜਿਉਣਾ ਹੁੰਦਾ, ਜਿਉਣਾ ਹਰ ਇੱਕ ਨੇ ਹੈ, ਲੇਕਿਨ ਇਹਦਾ ਜਿਹੜਾ ਪਰਪਸ ਆਫ ਲਿਵਿੰਗ ਹੈ ਉਹ ਸਾਨੂੰ ਬਹੁਤ ਵਧੀਆ ਲੱਗਿਆ। ਹਰ ਬੰਦੇ ਦੇ ਜਿਉਣ ਲਈ ਕੋਈ ਨਾ ਕੋਈ ਉਪਰਾਲਾ ਉਹਨੂੰ ਕਰਨਾ ਪੈਂਦਾ ਤਾਂ ਕਿ ਉਹ ਜਿਉਂਦਾ ਰਹੇ। ਜੇ
ਚੇਅਰਮੈਨ ਸਾਹਿਬ, ਤੁਸੀਂ ਵੀ ਇੱਕ ਵਧੀਆ ਉਪਰਾਲਾ ਕਰਦੇ ਹੋ, ਸੁਸਾਇਟੀ ਚਲਾਉਂਦੇ ਹੋ। ਜਿੱਦਾਂ ਅੱਗ ਲਾਈ ਜਾ ਰਹੀ ਆ, ਉਹਨਾਂ ਦੇ ਬੱਚੇ ਸੜ ਜਾਂਦੇ ਨੇ, ਹਨਾ, ਤੇ ਆਂਡੇ ਨੇ ਜਿਹੜੇ ਉਹ ਸੜ ਜਾਂਦੇ ਨੇ, ਤੇ ਵਾਤਾਵਰਨ ਦੇ ਸੁਚੇਤ ਲਈ, ਪੰਛੀਆਂ ਦੀ ਰਹਿਨੁਮਾਈ ਦੇ ਲਈ ਤੇ ਇਹਨਾਂ ਦੇ ਜੀਵਨ ਨੂੰ ਸੁਖਾਲਾ ਬਣਾਉਣ ਦੇ ਲਈ ਤੁਸੀਂ ਕੀ ਅਵੇਅਰ ਕਰੋਗੇ?
ਦੇਖੋ ਜੀ, ਅਸੀਂ ਅਵੇਅਰ ਇਹ ਕਰਦੇ ਹਾਂ ਵੀ ਮੈਂ ਹਰੀਸ਼ ਨਾਲ ਪਹਿਲਾਂ ਵੀ ਗੱਲ ਕੀਤੀ ਹੈ, ਸਰਪੰਚ ਸਾਹਿਬ ਵੀ ਸਾਡੇ ਬਹੁਤ ਬੂਟੇ ਲਾ ਰਹੇ ਨੇ, ਅਸੀਂ ਵੀ ਬਹੁਤ ਲਾ ਰਹੇ ਹਾਂ। ਅਸੀਂ ਇਹ ਵੀ ਰਿਸ਼ਤੇਦਾਰਾਂ ਨੂੰ, ਮਿੱਤਰ ਪਿਆਰਿਆਂ ਨੂੰ ਗਾਈਡ ਕਰਦੇ ਹਾਂ ਵੀ ਆਪਣੀਆਂ ਆਪਣੀਆਂ ਮੋਟਰਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਬੂਟੇ ਲਾਓ, ਰਾਹਾਂ ਦੇ ਉੱਤੇ ਬੂਟੇ ਲਾਓ। ਉਹਨਾਂ ਬੂਟਿਆਂ ਨੂੰ ਇਕੱਲੇ ਲਾਓ ਹੀ ਨਾ, ਲਾ ਕੇ ਉਹਨਾਂ ਦੀ ਸੰਭਾਲ ਕਰੋ। ਜੇ ਅਸੀਂ ਲਾ ਕੇ ਸੰਭਾਲ ਕਰਾਂਗੇ ਤਾਂ ਉਹਨਾਂ ਦੇ ਵਿੱਚ ਜਾਨਵਰ ਵੀ ਆਉਣਗੇ, ਪੰਛੀ ਵੀ ਆਉਣਗੇ, ਪੰਛੀ ਸੋਹਣੇ ਲੱਗਣਗੇ। ਇਹਨਾਂ ਦਾ ਬਹੁਤ ਵਧੀਆ ਇਹ ਉਪਰਾਲਾ ਹੈ। ਮੈਂ ਇੱਕ ਵਾਰ ਫੇਰ ਚਾਈਨਾ ਡੋਰ ਨੂੰ, ਖਾਸ ਕਰਕੇ ਚਾਈਨਾ ਡੋਰ ਦੇ ਉੱਤੇ ਵੀ ਚਾਈਨਾ ਡੋਰ 'ਤੇ ਹਰ ਹਾਲਤ 'ਚ ਪਾਬੰਦੀ ਲਾਓ। ਜੇ ਕਿਸੇ ਨੂੰ ਪਤਾ ਲੱਗਦਾ ਤਾਂ ਉਹ ਬੰਦਾ ਇੱਕ ਆਪਣਾ ਪ੍ਰਣ ਕਰਕੇ ਵੀ ਮੈਂ ਚਾਈਨਾ ਡੋਰ ਵਾਲੇ ਬੰਦੇ ਦੀ ਸ਼ਿਕਾਇਤ ਕਰਨੀ ਕਰਨੀ ਹੈ, ਉਹ ਉਹਦੀ ਸ਼ਿਕਾਇਤ ਕਰੇ ਤਾਂ ਕਿ ਕੋਈ ਪਿੰਡ 'ਚ ਚਾਈਨਾ ਡੋਰ ਨਾ ਵੇਚੇ। ਔਰ ਵੱਧ ਤੋਂ ਵੱਧ ਮੈਂ ਇੱਕ ਅਪੀਲ ਕਰਦਾ ਵੀ ਸਾਰੇ ਬੰਦੇ ਹਰੀਸ਼ ਨੂੰ ਸਹਿਯੋਗ ਦਿਓ। ਇਹਦੇ ਨਾਲ ਸਹਿਯੋਗ ਦੇ ਕੇ ਕੋਈ ਨੈਗੇਟਿਵਿਟੀ ਵਾਲੀ ਕੋਈ ਗੱਲ ਨਹੀਂ, ਪੋਜ਼ੀਟਿਵਿਟੀ ਇਹਨੂੰ ਦਿਓ ਤਾਂ ਕਿ ਹੋਰ ਉਪਰਾਲਾ ਹੋਵੇ, ਸਾਡੇ ਪਿੰਡ ਦਾ ਨਾਂ ਹੋਰ ਉੱਚਾ।
ਇਹਨਾਂ ਨੇ ਆ ਕੇ ਸਾਡੇ ਪਿੰਡ ਸਾਨੂੰ ਮਾਣ ਬਖਸ਼ਿਆ ਹੈ।
ਤੇ ਅੱਜ ਤੁਸੀਂ ਉਪਰਾਲਾ ਕਿਹੜਾ ਕਰਨ ਜਾ ਰਹੇ ਹੋ?
ਉਪਰਾਲਾ ਜੀ ਇੱਦਾਂ, ਅਸੀਂ ਪੰਛੀਆਂ ਵਾਸਤੇ ਆਲ੍ਹਣੇ ਲਾਉਣ ਜਾ ਰਹੇ ਹਾਂ।
ਤੇ ਹੁਣ ਤੱਕ ਕਿੰਨੇ ਆਲਣੇ ਨੇ ਜਿਹੜੇ ਤੁਸੀਂ ਲਾ ਦਿੱਤੇ?
ਸਾਡਾ ਜੀ ਟਾਸਕ ਤਾਂ ਕਾਫੀ ਬੜਾ ਹੈ। ਸਾਨੂੰ 3 ਦਿਨ ਹੋ ਗਏ ਸ਼ੁਰੂ ਕੀਤਿਆਂ ਨੂੰ, ਹੁਣ ਤੱਕ ਅਸੀਂ 47 ਆਲ੍ਹਣੇ ਲਾ ਚੁੱਕੇ ਹਾਂ ਜੀ।
ਤੁਹਾਡੇ ਮਨ ਸਾਡੇ ਨਾਲ ਚੇਅਰਮੈਨ ਜੁੜੇ ਸੀਗੇ ਤੇ ਹਰੀਸ਼ ਜੋ ਕਿ ਇੱਕ ਫੌਜੀ ਨੇ, ਰਿਟਾਇਰ ਹੋ ਕੇ ਪਿੰਡ ਦੇ ਵਿੱਚ ਪਹੁੰਚੇ ਨੇ। ਅੱਜ ਇਹ ਉਪਰਾਲੇ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਅੱਜ ਆਪਣੇ ਪਿੰਡ ਤੋਂ ਹੀ ਇਹ ਪੰਛੀਆਂ ਦੇ ਲਈ ਆਲਣੇ ਲਾਉਣੇ ਸ਼ੁਰੂ ਕੀਤੇ ਨੇ ਤੇ ਕਾਫੀ ਗਿਣਤੀ ਦੇ ਵਿੱਚ ਇਹਨਾਂ ਨੇ ਆਲਣੇ ਲਾ ਦਿੱਤੇ। ਅੱਗੇ ਵੀ ਇਹਨਾਂ ਨੇ ਇਸ ਤੋਂ ਗਾਹਾਂ ਜਾ ਕੇ ਹੋਰਨਾਂ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਉਪਰਾਲਾ ਕਰਨਾ। ਤੇ ਗ੍ਰਾਮ ਪੰਚਾਇਤ ਸਰਦਾਰ ਪ੍ਰਗਟ ਸਿੰਘ ਨੇ, ਪੰਚਾਇਤ ਮੈਂਬਰ ਪਹੁੰਚੇ ਹੋਏ ਨੇ, ਚੇਅਰਮੈਨ ਸਾਹਿਬ ਨੇ, ਹੋਰ ਨਿੱਕੇ ਬੱਚੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਬੜਾ ਉਤਸ਼ਾਹਿਤ ਕੀਤਾ। ਤੇ ਗ੍ਰਾਮ ਪੰਚਾਇਤ ਵੱਲੋਂ ਅੱਜ ਹਰੀਸ਼ ਫੌਜੀ ਦਾ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਸਾਹਿਬ ਦੇ ਕੇ ਸਨਮਾਨ ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਸੀ Desh Duniya ਚੈਨਲ। ਅਗਲੀ ਅਪਡੇਟ ਦੇ ਲਈ ਬਣੇ ਰਹਿਣਾ ਮਨਪ੍ਰੀਤ ਰਾਣਦਿਓ ਦੇ ਨਾਲ।